ਤੁਸੀਂ ਦੇਖ ਰਹੇ ਹੋ APN live, ਮੈਂ ਤੁਸ਼ਾਰ ਕਪੂਰ ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਵਿੱਚ। ਅੱਜ ਅਸੀਂ ਪਹੁੰਚੇ ਹਾਂ ਈਸ਼ਰ ਨਗਰ, ਜਿੱਥੇ ਕਿ ਦੁਸ਼ਹਿਰੇ ਨੂੰ ਲੈ ਕੇ ਕੱਢੀ ਗਈ ਹੈ ਸ਼ੋਭਾ ਯਾਤਰਾ। ਆਓ ਆਪਾਂ ਕੁਝ ਮੈਂਬਰਾਂ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਐਸੋਸੀਏਸ਼ਨ ਵੱਲੋਂ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਉਹਨਾਂ ਨਾਲ ਆਪਾਂ ਆਜੋ ਗੱਲਬਾਤ ਕਰਦੇ ਹਾਂ। ਯਾਤਰਾ ਕੱਢੀ ਜਾ ਰਹੀ ਹੈ, ਇਹ ਕਿਹੜੀ ਐਸੋਸੀਏਸ਼ਨ ਵੱਲੋਂ ਕੱਢੀ ਜਾ ਰਹੀ ਹੈ?
ਈਸ਼ਰ ਨਗਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੱਢੀ ਜਾ ਰਹੀ ਹੈ ਜੀ।
ਇਹ ਕਿੱਥੋਂ ਦੀ ਤੇ ਕਿੱਥੋਂ ਲੈ ਕੇ ਕਿੱਥੇ ਤੱਕ ਦੀ ਕੱਢੀ ਜਾ ਰਹੀ ਹੈ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਈਸ਼ਰ ਨਗਰ ਜੀ.ਐਨ.ਈ ਕਾਲਜ ਦੀ ਬੈਕ ਸਾਈਡ ਤੋਂ A, B ਤੇ C block ਸਾਰਾ ਕਵਰ ਕਰ ਰਹੇ ਜੀ, ਬੇਗੋਆਣਾ ਸਾਰਾ ਕਵਰ ਕਰ। ਪਿਛਲੇ 20-22 ਸਾਲ ਤੋਂ ਇਸ ਮਹੱਲੇ ਦੇ ਵਿੱਚ ਦੁਸ਼ਹਿਰਾ ਨਹੀਂ ਲੱਗਿਆ। ਸ਼ਿਮਲਾਪੁਰੀ ਦੇ ਵਿੱਚ ਵੀ ਦੁਸ਼ਹਿਰਾ ਲੱਗਣਾ ਬੰਦ ਹੋ ਚੁੱਕਿਆ, ਗਰਾਊਂਡ ਬਲੌਕ ਕਰਤਾ ਸਾਰਾ। ਤਾਂ ਉਹਦੇ ਉਪਲਕਸ਼ 'ਚ ਹੀ ਅਸੀਂ ਇੱਥੇ ਕਰ ਰਹੇ ਹਾਂ, ਕਿਉਂਕਿ ਸਾਡੇ ਏਰੀਆ 'ਚ ਕਿਤੇ ਵੀ ਦੁਸ਼ਹਿਰਾ ਨਹੀਂ ਲੱਗਦਾ ਪਿਆ। 5 ਤਰੀਕ ਨੂੰ ਦੁਸ਼ਹਿਰਾ ਲਾ ਰਹੇ ਹਾਂ ਸੰਤ ਈਸ਼ਰ ਸਿੰਘ ਸਕੂਲ ਦੀ ਬੈਕ ਸਾਈਡ ਤੇ ਉੱਤੇ।
ਇਹ ਪ੍ਰੋਗਰਾਮ ਸਾਡਾ 20-22 ਸਾਲ ਬਾਅਦ ਹੋ ਰਿਹਾ ਸਾਡੇ ਮੁਹੱਲੇ ਵਿੱਚ ਜੀ। ਪਹਿਲਾਂ ਲੱਗਦਾ ਸੀਗਾ, 22 ਸਾਲ ਪਹਿਲਾਂ ਲੱਗਦਾ ਸੀ, ਉਸ ਤੋਂ ਬਾਅਦ ਬੰਦ ਹੋ ਗਿਆ ਇਹ ਪ੍ਰੋਗਰਾਮ ਜੀ। ਤੇ ਅਸੀਂ 22 ਸਾਲ ਬਾਅਦ ਹੁਣ ਫਿਰ ਮੁੰਡੇ ਇਕੱਠੇ ਕਰਕੇ ਆਪਣਾ ਇਹ ਜਿਹੜਾ ਜਿਹੜਾ ਕੀਤਾ ਉਪਰਾਲਾ ਕੀਤਾ, ਦੁਬਾਰਾ ਕੀਤਾ ਸੀ। ਹੁਣ ਜੀ 22 ਸਾਲ ਬਾਅਦ ਪਹਿਲਾਂ ਮਨਾ ਰਹੇ ਹਾਂ ਅਸੀਂ ਹੁਣ ਜੀ। 2002 ਤੋਂ ਬਾਅਦ ਹੁਣ ਮਨਾ ਰਹੇ ਹਾਂ, 2022 ਵਿੱਚ ਮਨਾ ਰਹੇ ਹਾਂ ਅਸੀਂ ਜੀ। ਹਾਂਜੀ।
ਕੱਢੀ ਗਈ ਹੈ, ਤੁਸੀਂ ਆਪਣਾ ਹਨੂਮਾਨ ਜੀ ਦਾ ਰੂਪ ਧਾਰਨ ਕੀਤਾ ਵਾ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਵਧੀਆ ਫੀਲ ਕਰ ਰਿਹਾ। ਅੱਜ ਤੋਂ 20-21 ਸਾਲ ਪਹਿਲਾਂ ਵੀ ਮੈਂ ਹਨੂਮਾਨ ਦਾ ਰੋਲ ਕਰਦਾ ਸੀ, ਉਹੀ ਦੁਬਾਰਾ ਫੇਰ ਮੈਨੂੰ ਉਨਾ ਹੀ ਜੋਸ਼ ਆ ਇਸ ਵਕਤ ਵੀ, ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ।
ਇਸੇ ਤਰ੍ਹਾਂ ਹੀ ਸੇਵਾ ਅਸੀਂ ਸਾਰੇ ਬਹੁਤ ਖੁਸ਼ ਹਾਂ।
ਬਹੁਤ ਬਹੁਤ ਸਾਰੇ।
ਤੇ ਤੁਸੀਂ ਪਹਿਲਾਂ ਮਤਲਬ ਪਹਿਲਾਂ ਵੀ ਬੰਦੇ ਸੀ ਤੇ ਵਿੱਚੋਂ ਮਤਲਬ ਗੈਪ ਕਿਉਂ ਕਰ ਲਿਆ ਇੰਨਾ?
ਗੈਪ ਇਸ ਲਈ ਨਾ, ਸਾਡੇ ਇੱਧਰ ਮੁਹੱਲੇ 'ਚ ਗਰਾਊਂਡ ਖਤਮ ਸੀਗਾ, ਕੋਈ ਗਰਾਊਂਡ ਹੈ ਨਹੀਂ ਸੀਗਾ। ਉਸ ਕਰਕੇ ਫਿਰ ਸਾਡੇ ਕੋਲ ਜਗ੍ਹਾ ਨਹੀਂ ਸੀਗੀ, ਇਸ ਕਰਕੇ ਅਸੀਂ ਉਹ ਵਿੱਚ ਗੈਪ ਪੈ ਗਿਆ ਸਾਡਾ। ਦੁਬਾਰਾ ਜਗ੍ਹਾ ਲੱਭੀ ਤੇ ਹੁਣ ਲਗਾਤਾਰ ਰੈਗੂਲਰ ਕਰਾਂਗੇ ਅਸੀਂ ਅੱਗੇ ਤੋਂ।
ਤੇ ਤੁਸੀਂ ਕੀ ਕਹਿਣਾ?
ਜੈ ਸ਼੍ਰੀ ਰਾਮ। ਮੈਂ ਪੰਡਿਤ ਰਜੀਵ ਸ਼ਾਸਤਰੀ ਜੀ। ਅਸੀਂ ਆ ਸਾਹਮਣੇ ਤੁਸੀਂ ਛੋਟਾ ਜਿਹਾ ਗਰਾਊਂਡ ਦੇਖ ਰਹੇ ਹੋ, ਸਾਡੇ ਕੋਲ ਮੁੰਡਾ ਮਨੀ ਗਰਗ ਨਾਮ ਦਾ ਮੁੰਡਾ ਹੈ, ਉਹ ਛੋਟੀ ਛੋਟੀ ਬਾਨਰ ਸੇਨਾ ਲੈ ਕੇ ਆਪ ਆਪਣੇ ਹੱਥਾਂ ਨਾਲ ਉਹ ਤਿਆਰ ਕਰਦੇ ਸੀਗੇ ਰਾਵਣ। ਔਰ ਸਾਡੇ ਭਾਈ ਸਾਹਿਬ ਰਜੇਸ਼ ਸੋਨੀ ਜੀ, ਰਿੰਕੂ ਜੀ, ਇਹ ਸਹਿਯੋਗ ਦਿੰਦੇ ਸੀ, ਪਰ ਇਹ ਵੀ ਆਪਣੇ ਟਾਈਮ ਦੇ ਵਿੱਚੋਂ ਕੰਮ ਚੋਂ ਟਾਈਮ ਨਹੀਂ ਸੀ ਕੱਢ ਪਾਉਂਦੇ। ਇਸ ਵਾਰੀ ਰਿੰਕੂ ਸ਼ਾਲ ਜੀ, ਰਜੇਸ਼ ਸੋਨੀ ਜੀ, ਪੂਰਾ ਗਰੁੱਪ ਬਣਿਆ ਸਾਡਾ, ਤੇ ਇਸ ਗਰੁੱਪ ਦੇ ਵਿੱਚ ਸਾਰਿਆਂ ਨੇ ਮਤਲਬ ਕਿ ਬਹੁਤ ਹੀ ਸਹਿਯੋਗ, ਪੂਰੇ ਈਸ਼ਰ ਨਗਰ ਦਾ ਸਹਿਯੋਗ ਲੈ ਕੇ ਅਸੀਂ A block, C block, D block, ਸਾਡੇ ਜਿੰਨੇ ਵੀ ਬਲੋਕ ਨੇ ਇੱਥੇ ਸਾਰੇ ਇਕੱਠੇ ਹੋ ਰਹੇ ਹਾਂ। ਔਰ ਇਸ ਨੂੰ ਦੇਖ ਕੇ ਸਾਨੂੰ ਇਸ ਚੀਜ਼ ਦੀ ਬਹੁਤ ਇਹ ਹੈ ਕਿ ਵੀ ਅਸੀਂ ਇਕੱਠਾ ਕਰ ਰਹੇ ਹਾਂ ਔਰ ਇਕੱਠੇ ਹੋ ਰਹੇ ਹਾਂ ਲੋਕ। ਕੁਛ ਸਾਡੀ ਇਹ ਵੀ ਜ਼ਰੂਰਤ ਹੈ ਕਿ ਵੀ ਇਲਾਕੇ ਦੇ ਵਿੱਚ ਕੋਈ ਗਰਾਊਂਡ ਨਾ ਹੋਣ ਕਰਕੇ, ਜਗ੍ਹਾ ਨਾ ਹੋਣ ਕਰਕੇ, ਅਸੀਂ ਸਾਹਮਣੇ ਵੀ ਜਗ੍ਹਾ ਟਰਾਈ ਕੀਤੀ, ਨਹੀਂ ਮਿਲੀ। ਫਿਰ ਹੁਣ ਜਿਹੜੀ ਜਗ੍ਹਾ ਮਿਲੀ ਆ ਉਹਦੇ ਵਿੱਚ ਵੀ ਸਾਨੂੰ ਬਹੁਤ ਪ੍ਰੋਬਲਮ ਆਈਆਂ, ਪਰ ਫਿਰ ਵੀ ਜਿੱਥੇ ਰਾਮ ਜੀ ਖੜ੍ਹ ਜਾਂਦੇ ਉੱਥੇ ਕੋਈ ਕੰਮ ਦੇ ਵਿੱਚ ਵਿਘਨ ਤਾਂ ਨਹੀਂ ਆ ਸਕਦਾ, ਤੇ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ। ਬੋਲੇ ਸ਼੍ਰੀ ਰਾਮਚੰਦਰ ਮਹਾਰਾਜ ਕੀ।
ਅੱਜ ਜੇ ਸ਼ੋਭਾ ਯਾਤਰਾ ਕੱਢੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਇਹ ਸ਼ੋਭਾ ਯਾਤਰਾ ਕੱਢ ਰਹੇ ਆ, ਇਹਦੇ ਵਿੱਚ ਕੋਈ ਪ੍ਰਧਾਨ ਨਹੀਂ, ਕੋਈ ਕੈਸ਼ੀਅਰ ਨਹੀਂ, ਕੋਈ ਖਜ਼ਾਨਚੀ ਨਹੀਂ, ਇੱਕ ਭਾਈਚਾਰਕ ਸਾਂਝ ਆ। ਦੇਖੋ ਤੁਸੀਂ, ਸਾਰੇ ਹੀ ਜਿੰਨੇ ਵੀ ਧਰਮਾਂ ਦੇ ਲੋਕ ਆ, ਸਾਰੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢ ਰਹੇ ਆ। ਪਰ ਬਹੁਤ ਮਾਣ ਮਹਿਸੂਸ ਹੁੰਦਾ ਕਿ ਅਸੀਂ ਪੰਜਾਬ ਦੇ ਵਾਸੀ ਆ, ਕਿਉਂਕਿ ਇੱਥੇ ਇੱਕ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਚੰਗਾ ਉਪਰਾਲਾ ਕਰ ਰਹੇ ਆ, ਜਿਹੜਾ ਪਹਿਲਾਂ ਨਹੀਂ ਹੋਇਆ ਸੀ। ਪਰ ਆਸ ਹੈ ਕਿ ਅੱਗੇ ਤੋਂ ਵਧੀਆ ਇਹ ਕੰਮ ਕਰਕੇ ਹੋਰ ਭਲਾਈ ਵਾਸਤੇ ਕੰਮ ਅਸੀਂ ਕਰਾਂਗੇ।
ਰਾਵਣ ਜੀ ਦਾ ਰੂਪ ਧਾਰਨ ਕੀਤਾ ਵਾ ਅੱਜ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੱਢੀ ਗਈ ਹੈ?
ਇਹ ਸ਼ਿਵ ਮੰਦਰ ਈਸ਼ਰ ਨਗਰ ਤੋਂ ਸ਼ੁਰੂ ਹੋ ਕੇ ਈਸ਼ਰ ਨਗਰ ਸੀ ਬਲਾਕ, ਸਾਵਨ ਇਨਕਲੇਵ, ਬਲਾਕ ਸੀ, ਈਸ਼ਰ ਨਗਰ ਬੀ ਬਲਾਕ, ਇਹ ਸਾਰੇ ਏਰੀਏ 'ਚ ਈਸ਼ਰ ਨਗਰ ਫਿਰ ਕੇ ਵਾਪਸ ਸ਼ਿਵ ਮੰਦਰ 'ਚ ਸਮਾਪਤੀ ਹੋਏਗੀ।
ਇਹ ਹਰ ਸਾਲ ਕੱਢੀ ਜਾਂਦੀ ਹੈ ਸ਼ੋਭਾ ਯਾਤਰਾ?
ਨਹੀਂ ਜੀ, ਪਹਿਲੇ ਸਾਲ ਸਟਾਰਟ ਕੀਤੀ ਅਸੀਂ। ਦੁਸਹਿਰਾ ਵੀ ਨਾਲ ਮਨਾ ਰਹੇ ਅਸੀਂ। ਦੁਸਹਿਰਾ ਸਾਡਾ 5 ਅਕਤੂਬਰ ਨੂੰ ਮਨਾਇਆ ਜਾਊਗਾ ਬੜੀ ਧੂਮਧਾਮ ਨਾਲ। ਈਸ਼ਰ ਨਗਰ ਦੇ ਪੂਰੇ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਕਾਰਵਾਈ ਹੋ ਗਿਆ। ਜੈਕਾਰਾ ਸ਼੍ਰੀ ਰਾਮ ਜੀ ਕਾ, ਬੋਲ ਸਾਚੇ ਦਰਬਾਰ ਕੀ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਦੇਖਿਆ ਸੀ ਆਪਾਂ ਯਾਤਰਾ ਜਿਨ੍ਹਾਂ ਨੇ ਐਸੋਸੀਏਸ਼ਨ ਵੱਲੋਂ ਕੱਢੀ ਗਈ ਸੀ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਦੇ ਜਿਹੜੇ ਮੇਨ ਪ੍ਰਧਾਨ ਹੈ, ਉਹਨਾਂ ਦਾ ਜਵਾਬ ਇਹ ਸੀਗਾ ਕਿ ਇਹ ਸਾਰੀ ਯਾਤਰਾ ਜਿਹੜੀ ਵੀ ਹੈ, ਮੈਂ ਇਕੱਲਾ ਪ੍ਰਧਾਨ ਨਹੀਂ ਆ, ਜਿੰਨੇ ਵੀ ਮੈਂਬਰ ਨੇ ਸਾਰੇ ਪ੍ਰਧਾਨ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ।